ਹੁਣ ਜੀ ਅਸੀਂ ਮੌਜੂਦ ਵਾਂ ਅਗਲੇ ਫੂਡ ਸਟਾਲ ਤੇ। ਆਓ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਤੁਸੀਂ ਕਿਸ ਫੂਡ ਦਾ ਜਿਹੜਾ ਲੰਗਰ ਇੱਥੇ ਲਾਇਆ, ਤੁਸੀਂ ਜ਼ਰੂਰ ਦੱਸੋ ਸਾਡੇ ਦਰਸ਼ਕਾਂ ਨੂੰ।
ਅਸੀਂ ਹਰ ਸਾਲ ਮਹਾਰਾਜ ਨੇ ਡਿਊਟੀ ਲਾਈ ਆ ਸਾਡੀ ਕੋਈ ਨਾ ਕੋਈ ਸਟਾਲ ਤੇ। ਇਸ ਵਾਰ ਅਸੀਂ ਭੱਲਿਆਂ ਦਾ, ਪਾਪੜੀ ਦਾ ਲਾਇਆ ਤੇ ਮਹਾਰਾਜ ਦੀ ਬੜੀ ਕਿਰਪਾ। ਹਾਂਜੀ।
ਤੇ ਤੁਸੀਂ ਸਾਰੇ ਜਾਣੇ ਇੱਥੇ ਲੋਕਲ ਹੀ ਰਹਿੰਦੇ ਹੋ ਜਾਂ ਕਿਤੇ ਹੋਰ ਗੁਰਦੁਆਰਾ ਸਾਹਿਬ ਤੋਂ ਆਏ?
ਹਾਂਜੀ, ਸਾਰੇ ਲੋਕਲ ਹੀ ਆ, ਸਾਰਿਆਂ ਦੇ ਆਪੋ ਆਪਣੇ ਕੰਮਕਾਰ ਆ ਤੇ ਜਦੋਂ ਇਸ ਹਿਸਾਬ ਕੋਈ ਮੇਲਾ ਆਉਂਦਾ ਇੱਥੇ ਤੇ ਸਾਰੇ ਆਪੋ ਆਪਣੇ ਥੋੜਾ ਯੋਗਦਾਨ ਪਾ ਕੇ ਤੇ ਫਿਰ ਤੇ ਅਸੀਂ ਸਾਰੇ ਸਟਾਲ ਲਾਉਂਦੇ ਆ।
ਠੀਕ ਹੈ ਜੀ। ਤੇ ਤਿਆਰੀਆਂ ਜਿਹੜੀਆਂ ਤੁਸੀਂ ਕਿੰਨਾ ਕੁ ਚਿਰ ਪਹਿਲਾਂ ਸ਼ੁਰੂ ਕਰ ਦਿੰਦੇ ਆ, ਕਿੱਦਾਂ ਇਹ ਪਲੈਨਿੰਗ ਕਿੱਦਾਂ ਕਰਦੇ ਆ?
ਅਸੀਂ ਇਹ 2 ਦਿਨ ਪਹਿਲਾਂ ਤਿਆਰੀਆਂ ਕਰ ਦਿੰਦੇ ਸ਼ੁਰੂ। ਜਿੱਦਾਂ 2 ਦਿਨ ਪਹਿਲਾਂ ਅਸੀਂ ਭਾਂਡੇ ਜਿੰਨੇ ਵੀ ਆ ਗੁਰੂ ਘਰ ਤੋਂ ਇਕੱਠੇ ਕਰਕੇ, ਬਾਕੀ ਸਮਾਨ ਲੈ ਕੇ ਤੇ ਇੱਕ ਦਿਨ ਪਹਿਲਾਂ ਪੂਰਾ ਤਿਆਰ ਕਰ ਦਈਦਾ ਸਮੱਗਰੀ ਤੇ ਅੱਜ ਸ਼ੁਰੂ ਕਰ ਦਈਦਾ ਫਿਰ ਜਿੱਦਾਂ ਫਿਰ।
ਤੇ ਜਿੱਦਾਂ ਕਿ ਅਸੀਂ ਹੁਣ ਇੱਥੇ ਦੇਖ ਰਹੇ ਆ ਨਾ ਕਿ ਬੱਚੇ ਵੀ ਨਾਲ ਲੱਗੇ ਹੋਏ ਨੇ, ਸੇਵਾ ਕਰ ਰਹੇ ਨਾ, ਤੇ ਇਹਦਾ ਤੁਹਾਨੂੰ ਕੀ ਲੱਗਦਾ ਕਿ ਜਦੋਂ ਆਪਾਂ ਸੇਵਾ ਦੇ ਵਿੱਚ ਬੱਚਿਆਂ ਨੂੰ ਵੀ ਨਾਲ ਲੈ ਕੇ ਤੁਰਦੇ ਆ, ਉਹ ਵੀ ਇਹਦੇ ਵਿੱਚੋਂ ਸਿੱਖਦੇ ਨੇ, ਉਹ ਵੀ ਸਿੱਖੀ ਨਾਲ ਜੁੜਦੇ ਨੇ?
ਯੈਸ, ਇਹ ਬਿਲਕੁਲ ਸਹੀ ਗੱਲ ਹੈ। ਹੁਣ ਤੋਂ ਹੀ ਜੇ ਇਹਨਾਂ ਨੂੰ ਆਪਾਂ ਐਜੂਕੇਟ ਕਰਾਂਗੇ ਇਸ ਪਾਸੇ, ਤਾਂ ਅੱਗੋਂ ਜਾ ਕੇ ਫਿਰ ਇਹਨਾਂ ਨੇ ਵਾਗਡੋਰ ਸੰਭਾਲਣੀ ਹੈ। ਸੋ ਹੁਣੇ ਹੀ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਤੇ ਇਸ ਤਰ੍ਹਾਂ ਕਰਨ ਦੇ ਨਾਲ ਇਹਦਾ ਕੀ ਸਾਨੂੰ ਫਾਇਦਾ ਹੈ ਗਾਂਹ ਜਾਂ ਕਿਸ ਤਰ੍ਹਾਂ, ਮਤਲਬ ਸਿੱਖੀ ਨੂੰ ਅੱਗੇ ਲੈ ਕੇ ਚੱਲਣਾ ਤਾਂ ਡੈਫੀਨੇਟਲੀ ਸਾਨੂੰ ਇਹ ਕਰਨਾ ਪਏਗਾ ਸਾਨੂੰ ਇਹ।
ਤੇ ਇਹ ਪਹਿਲਾ ਸਟੈਪ ਹੁੰਦਾ ਵਾ ਬੱਚਿਆਂ ਦਾ ਕਿ ਸੇਵਾ ਦੇ ਥਰੂ ਪਹਿਲਾਂ ਆਪਾਂ ਸਿੱਖੀ ਦੇ ਨਾਲ ਬੱਚੇ ਜਿਹੜੇ ਜੁੜਦੇ ਨੇ, ਇੱਥੋਂ ਸ਼ੁਰੂਆਤ ਹੁੰਦੀ ਆ ਬੱਚਿਆਂ ਦੀ। ਤੇ ਬੱਚੇ ਜਿਹੜੇ ਤੁਸੀਂ ਨਾਲ ਲਾਏ ਨੇ, ਬਹੁਤ ਵਧੀਆ ਗੱਲ ਵਾ। ਤੇ ਤੁਸੀਂ ਇਹ ਕਿੱਦਾਂ ਪ੍ਰਬੰਧਕ ਕਮੇਟੀ ਡਿਸਾਈਡ ਕਰਦੀ ਆ ਕਿ ਕਿਹੜੇ ਫੂਡ ਦਾ ਲੰਗਰ ਜਿਹੜਾ ਵਾ ਉਹ ਲਾਇਆ ਜਾਊਗਾ, ਕੌਣ ਕਿਹੜੇ ਫੂਡ ਦਾ ਲੰਗਰ ਲਾਊਗਾ, ਕੌਣ ਡਿਸਾਈਡ ਕਰਦਾ? ਇਹ ਤੁਹਾਨੂੰ ਕਮੇਟੀ ਡਿਸਾਈਡ ਕਰਕੇ ਦੱਸਦੇ ਆ ਵੀ ਇਹ ਫੂਡ ਦਾ ਲੰਗਰ ਲਾਇਆ ਜਾਵੇ, ਜਾਂ ਤੁਸੀਂ ਆਪ ਸਲਾਹ ਕਰਦੇ ਆ ਆਪਸ ਵਿੱਚ?
ਤੇ ਅਸੀਂ ਆਪ ਸਲਾਹ ਕਰਕੇ ਕਮੇਟੀ ਨੂੰ ਦੱਸਦੇ ਆ। ਹਾਂਜੀ।
ਤੇ ਕਮੇਟੀ ਇਸ ਚੀਜ਼ ਦਾ ਧਿਆਨ ਰੱਖਦੀ ਆ ਕਿ ਜਿਹੜੇ ਰਿਪੀਟ ਨਾ ਹੋਣ ਫੂਡ ਸਟਾਲ ਵੱਖੋ ਵੱਖਰੇ?
ਹਾਂਜੀ, ਕਮੇਟੀ ਲਿਸਟ ਬਣਾ ਦਿੰਦੀ ਆ, ਸਾਰਿਆਂ ਦੇ ਨਾਮ ਲਿਖ ਦਿੰਦੀ ਆ ਤੇ ਫਿਰ ਇਸ ਹਿਸਾਬ ਨਾਲ ਫਿਰ ਰਿਪੀਟ ਨਹੀਂ ਹੋ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਜ ਜੇ ਆਪਾਂ ਹੁਣ ਇੱਥੇ ਦੇਖੀਏ, ਇੱਥੋਂ ਦੇ ਸਮਾਗਮ ਦੀ ਰੌਣਕ ਜਿਹੜੀ ਹੈ ਨਾ, ਤੇ ਖੂਬ ਰੌਣਕ ਲੱਗੀ ਹੋਈ ਹੈ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਦੇ ਸਮਾਗਮ?
ਬਹੁਤ ਵਧੀਆ ਲੱਗ ਰਿਹਾ ਜੀ, ਹਰ ਸਾਲ ਇਦਾਂ ਹੀ ਰੌਣਕ ਹੁੰਦੀ ਹੈ ਜੀ। ਹਾਂਜੀ।
ਤੇ ਮੈਨੂੰ ਇਸ ਸਾਲ ਕੁਝ ਖਾਸ ਲੱਗ ਰਿਹਾ, ਮੈਨੂੰ ਲੱਗ ਰਿਹਾ ਥੋੜੇ ਜ਼ਿਆਦਾ ਅੱਗੇ ਨਾਲੋਂ ਵੀ ਜ਼ਿਆਦਾ ਜਿਹੜੇ ਆ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ।
ਇਹ ਹਰੇਕ ਸਾਲ ਵੱਧਦਾ ਹੀ ਜਾਂਦਾ ਜੀ, ਘਟਦਾ ਨਹੀਂ ਕਦੇ ਵੀ। ਗੁਰੂ ਸਾਹਿਬ ਦੀ ਬਹੁਤ ਵੱਡੀ ਕਿਰਪਾ ਆ, ਹਰੇਕ ਸਾਲ ਵੱਧਦਾ ਹੀ ਜਾਂਦਾ ਜੀ।
ਤੇ ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ?
ਮੈਨੂੰ ਇੱਥੇ 7 ਸਾਲ ਹੋ ਗਏ ਜੀ ਆਲਮੋਸਟ। ਹਾਂਜੀ।
ਤੇ ਜਦੋਂ ਪਹਿਲਾਂ ਤੁਸੀਂ ਆਏ ਸੀਗੇ ਤਾਂ ਹੁਣ ਜਦੋਂ ਆਏ, ਤੁਹਾਨੂੰ ਦੇਖਦਾ ਕਿ ਸੰਗਤਾਂ ਹੁਣ ਜ਼ਿਆਦਾ ਆਉਂਦੀਆਂ ਨੇ ਇਸ ਸਮਾਗਮ?
ਹਰੇਕ ਸਾਲ ਇਕੱਠ ਵੱਧਦਾ ਜਾਂਦਾ ਜੀ। ਹਾਂਜੀ, ਕਦੇ ਘਟਿਆ ਨਹੀਂ ਹੈਗਾ, ਹਰੇਕ ਸਾਲ ਵੱਧਦਾ ਹੀ ਜਾਂਦਾ ਜੀ। ਹਾਂਜੀ।
ਤੇ ਇਹ ਹਾਂਜੀ, ਹਾਂਜੀ, ਆਪ ਜੀ ਦਾ ਨਾਮ?
ਮਨਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ, ਤਾਂ ਚੜ੍ਹਦੀ ਕਲਾ 'ਚ ਰੱਖੇ, ਤਾਂ ਬਾਕੀ ਸਾਰੀ ਸਿੱਖ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤਾਂ ਰਸ਼ਪਾਲ ਸਿੰਘ ਹੋਣਾ ਦਾ ਬਹੁਤ ਬਹੁਤ ਸ਼ੁਕਰੀਆ ਜਿਹਨੇ ਲੰਗਰ ਲਾਇਆ। ਤਾਂ ਬਾਕੀ ਸੇਵਾ ਜਿਹੜੀ ਆ, ਉਹ ਸੇਵਾ ਦੇ ਨਾਲ ਸੇਵਾ ਕਰੋਗੇ ਤਾਂ ਈਗੋ ਥੋੜ੍ਹੀ ਜਿਹੀ ਘੱਟ ਹੋਊਗੀ ਬੰਦੇ ਦੀ। ਹਾਂਜੀ, ਕਿਉਂਕਿ ਆਪਣੀ ਸਿੱਖ ਕਮਿਊਨਿਟੀ ਦੇ ਵਿੱਚ ਜਿਹੜੀ ਆ ਸੇਵਾ ਦਾ ਬਹੁਤ ਬਹੁਤ ਮਹੱਤਵ ਆ, ਕਿਉਂਕਿ ਈਗੋ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਈਗੋ ਨੂੰ ਖਤਮ ਕਰਨ ਲਈ ਹੀ ਦੱਸਿਆ ਗਿਆ ਹੈ। ਇਸ ਕਰਕੇ ਜਿਹੜਾ ਸਟਾਰਟਿੰਗ ਪੁਆਇੰਟ ਆ, beginning of the to finish the ego is the ਸੇਵਾ। ਸੇਵਾ ਦੇ ਨਾਲ ਬੰਦੇ ਦਾ ਮਨ ਜਿਹੜਾ ਆ ਥੋੜ੍ਹਾ ਨੀਵਾਂ ਹੋ ਜਾਂਦਾ ਆ। ਬਾਕੀ ਸਾਰਿਆਂ ਨੂੰ ਰਿਕਮੈਂਡ ਕਰਨਾ ਚਾਹੀਦਾ ਆ। ਬਾਕੀ ਇੱਥੇ ਦੇ ਵੀ, ਯੂਨਾਈਟਿਡ ਸਟੇਟ ਦੇ ਵੀ ਸਾਰੇ ਕਮਿਊਨਿਟੀ ਸਰਵਿਸ ਨੂੰ ਬਹੁਤ ਵੈਲਿਊ ਦਿੰਦੇ ਆ। ਹਾਂਜੀ, ਤਾਂ ਬਾਕੀ ਚੜ੍ਹਦੀ ਕਲਾ ਵਾਲਿਆਂ ਦਾ ਵੀ ਬਹੁਤ ਬਹੁਤ thank you ਜਿਹੜਾ ਸਾਰਾ ਕਵਰ ਕਰ ਰਹੇ ਆ। ਤਾਂ ਮੇਲਾ ਬਹੁਤ ਸੋਹਣਾ ਲੱਗਾ, ਹੋਲਾ ਮਹੱਲਾ ਵੀ। ਜਿਹੜੇ ਦੂਰੋਂ ਦੂਰੋਂ ਸਾਰੇ ਕੈਲੀਫੋਰਨੀਆ ਤੋਂ ਗੱਤਕਾ ਟੀਮਾਂ ਆਈਆਂ ਆ, ਉਹਨਾਂ ਦੇ ਵੀ welcome, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਕੀ ਸਿੱਖ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ। ਮੈਂ ਅੱਜ 14ਵਾਂ ਹੋਲਾ ਮਹੱਲਾ ਚੱਲ ਰਿਹਾ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਪਹਿਲੀ ਵਾਰੀ ਇੱਥੇ ਆਇਆ ਜੀ, ਮੇਰਾ ਫਸਟ ਈਅਰ ਆ ਇੱਥੇ ਕੈਲੀਫੋਰਨੀਆ ਦੇ ਵਿੱਚ। ਮੈਨੂੰ ਬਹੁਤ ਹੀ ਆਨੰਦ ਆ ਰਿਹਾ ਆ ਪਹਿਲੀ ਵਾਰੀ ਸਾਰਾ ਕੁਝ ਦੇਖ ਕੇ, ਤੇ ਬਹੁਤ ਸੰਗਤਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਹੈ ਜੀ ਇੱਥੇ। ਹਾਂਜੀ।
ਇਸ ਸਟਾਲ ਦੇ ਨਾਲ ਕਿਵੇਂ ਤੁਸੀਂ ਜੁੜੇ ਹੋ?
ਇਹ ਭਾਜੀ ਹੋਣੀ ਆ ਤੇ ਸਾਡੀ ਫੈਮਿਲੀ ਮੈਂਬਰ ਆ ਸਾਰੇ, ਉਹ ਉਹਨਾਂ ਨਾਲ ਹਰ ਸਾਲ ਸੇਵਾ ਕਰਾਉਂਦੇ ਆਏ ਆ। ਹਾਂਜੀ, 14 ਸਾਲ ਹੋ ਗਏ ਟੋਟਲ ਉਹਨਾਂ ਨੂੰ ਸੇਵਾ ਕਰਾਉਂਦਿਆਂ ਨੂੰ, ਤੇ ਇਹਨਾਂ ਦੇ ਨਾਲ ਹੀ ਅੱਜ ਸੇਵਾ ਪਹਿਲੀ ਵਾਰੀ ਨਾਲ ਲੱਗੇ ਆ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਅੰਮ੍ਰਿਤਸਰ ਤੋਂ। ਹਾਂਜੀ।
ਹਾਂਜੀ, ਗੁਰੂ ਕੀ ਨਗਰੀ।
ਹਾਂਜੀ, ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਹਾਂਜੀ।
ਹਾਂਜੀ, ਤੇ ਉੱਥੇ ਵੀ ਤੁਸੀਂ ਇੱਦਾਂ ਹੀ ਸੇਵਾ ਕਰਦੇ?
ਹਾਂਜੀ ਜੀ, ਉੱਥੇ ਵੀ ਹਰ ਗੁਰੂ ਘਰ ਦੇ ਵਿੱਚ ਜਾਈਦਾ ਜੀ, ਸਾਰਿਆਂ ਨਾਲ ਇਦਾਂ ਹੀ ਪਿਆਰ ਨਾਲ, ਸਾਰਿਆਂ ਨਾਲ, ਹਰ ਇੱਕ ਨਾਲ ਸੇਵਾ ਸਭ ਕੁਝ ਜੀ। ਹਾਂਜੀ, ਚੱਲਦਾ। ਹਾਂਜੀ।
ਇੱਥੇ ਆ ਕੇ ਤੁਹਾਨੂੰ ਸੰਗਤਾਂ ਦਾ, ਇੱਥੋਂ ਦੀਆਂ ਸੰਗਤਾਂ ਦਾ ਤੇ ਅੰਮ੍ਰਿਤਸਰ ਦੀਆਂ ਸੰਗਤਾਂ ਦਾ ਕੀ ਫਰਕ ਲੱਗਦਾ?
ਬਹੁਤ ਪਿਆਰ ਆ ਜੀ ਇੱਥੇ। ਹਾਂਜੀ, ਉੱਥੇ ਪੰਜਾਬ ਨਾਲੋਂ ਤੁਹਾਨੂੰ ਪਤਾ ਉੱਥੋਂ ਵਰਗੀ ਰੀਸ ਨਹੀਂ ਹੈਗੀ ਕਿਤੇ ਵੀ। ਇੱਥੇ ਵੀ ਬਹੁਤ ਸਾਰਾ ਪਿਆਰ, ਸਭ ਕੁਝ ਵਧੀਆ ਲੱਗਾ ਜੀ ਇੱਥੇ ਆ ਕੇ।
ਇੰਡੀਆ ਦੀ ਯਾਦ ਕਰਾਉਂਦੇ ਆ?
ਹਾਂਜੀ, ਯਾਦ ਤੇ ਤੁਹਾਨੂੰ ਪਤਾ ਪੰਜਾਬ ਨੂੰ ਤੇ ਭੁੱਲ ਨਹੀਂ ਸਕਦੇ ਅਸੀਂ ਕਦੇ ਵੀ। ਹਾਂਜੀ।
ਉਹੋ ਜਿਹਾ ਹੀ ਮਾਹੌਲ ਹੈ, ਉਨਾ ਹੀ ਉਤਸ਼ਾਹ ਹੈ ਸੰਗਤਾਂ 'ਚ।
ਅੱਜ ਦੇ ਉਹੋ ਜਿਹਾ ਲੱਗ ਰਿਹਾ ਵੀ ਅਸੀਂ ਸੱਚੀ ਪੰਜਾਬ ਦੇ ਵਿੱਚ ਆ ਜੀ। ਹਾਂਜੀ।
ਤੇ ਚਲੋ, ਤੁਹਾਨੂੰ ਵਧਾਈਆਂ ਹੋਲੇ ਮਹੱਲੇ ਦੀਆਂ, ਤੇ ਹਰ ਸਾਲ ਤੁਹਾਨੂੰ ਇੱਥੇ ਉਮੀਦ ਕਰਾਂਗੇ ਤੁਹਾਨੂੰ ਦੇਖਣ ਦੀ।
ਤੁਹਾਨੂੰ ਵੀ ਜੀ, ਨਾਲੇ ਤੁਹਾਡੀ ਪੂਰੀ Chardikla Time TV ਨੂੰ ਸਾਰਿਆਂ ਨੂੰ ਮੁਬਾਰਕਾਂ ਜੀ ਲੱਖ ਲੱਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।